ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬੜਾ ਭਾਗਾਂ ਭਰਿਆ ਦਿਨ ਹੈ। ਸਾਡੇ ਨੌਜਵਾਨਾਂ ਦੇ ਵਿੱਚ ਵਧੀਆ ਉਤਸ਼ਾਹ ਭਰਿਆ ਹੈ, ਜੋ ਕਿ ਸਕੂਲ ਗਰਾਊਂਡ ਦੇ ਵਿੱਚ ਤਕਰੀਬਨ ਚਾਲੀ ਤੋਂ ਪੰਜਾਹ ਬੱਚੇ ਸਾਡੇ ਨਗਰ ਦੇ ਤੇ ਆਲੇ ਦੁਆਲੇ ਦੇ ਕੋਠਿਆਂ ਦੇ, ਉਹ ਰੋਜ਼ਾਨਾ ਆਪਣੀ ਪ੍ਰੈਕਟਿਸ ਕਰਨ ਵਾਸਤੇ ਆਉਂਦੇ ਹਨ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਸਕੂਲ ਨੂੰ, ਸਕੂਲ ਦੇ ਗਰਾਊਂਡ ਨੂੰ ਬਿਹਤਰ ਬਣਾਉਣ ਦੇ ਲਈ ਤਕਰੀਬਨ ਸਾਢੇ ਗਿਆਰਾਂ ਲੱਖ ਦੀ ਸਹਾਇਤਾ ਦਿੱਤੀ ਗਈ ਹੈ। ਸਾਡੇ ਜੋ ਉਦਮੀ ਨੌਜਵਾਨ ਨੇ, ਜਿਹੜੇ ਹਰ ਸਾਲ ਤਕਰੀਬਨ ਇਸ ਗਰਾਊਂਡ ਨੂੰ ਵਧੀਆ ਬਣਾਉਣ ਦੇ ਲਈ ਮਿਹਨਤ ਕਰਦੇ ਨੇ, ਉਹਨਾਂ ਨੇ ਸੁਝਾਅ ਦਿੱਤੇ ਨੇ ਵੀ ਜੋ ਆਪਾਂ ਗਵਰਨਮੈਂਟ ਵੱਲੋਂ ਆਪਾਂ ਨੂੰ ਗ੍ਰਾਂਟ ਦਿੱਤੀ ਗਈ ਹੈ, ਆਪਣੇ ਸਕੂਲ ਗਰਾਊਂਡ ਨੂੰ ਉਹ ਵਧੀਆ ਢੰਗ ਨਾਲ ਲੱਗ ਸਕੇ, ਤਾਂ ਕਿ ਲੰਮੇ ਸਮੇਂ ਵਾਸਤੇ ਇਹ ਆਪਣੇ ਨੌਜਵਾਨਾਂ ਦੇ ਕੰਮ ਆ ਸਕੇ, ਜਿਸ ਦੇ ਲਈ ਸਾਨੂੰ ਸਕੂਲ ਦੇ ਗਰਾਊਂਡ ਦੇ ਵਿੱਚ ਪਹਿਲੇ ਪਹਿਲ ਦੇ ਤੌਰ ਤੇ ਭਰਤ ਦੀ ਜ਼ਰੂਰਤ ਹੈ। ਦੋ ਢਾਈ ਸੌ ਟਰਾਲੀ, ਤਿੰਨ ਸੌ ਟਰਾਲੀ, ਜਿੰਨੀ ਵੀ ਜ਼ਰੂਰਤ ਪਊਗੀ ਉਨੀ ਆਪਾਂ ਸਿੱਟਾਂਗੇ। ਇਸ ਦੇ ਲਈ ਅਸੀਂ ਅੱਜ ਸਮੂਹ ਨਗਰ ਨਿਵਾਸੀਆਂ ਨੂੰ, ਖਾਸ ਕਰਕੇ ਸਾਡੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਨੌਜਵਾਨਾਂ ਦੇ ਉਤਸ਼ਾਹ ਨੂੰ ਹੋਰ ਵਧਾਉਣ ਦੇ ਲਈ ਆਓ ਆਪਾਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ। ਜਿੰਨੀ ਵੀ ਆਪਾਂ ਤਿਲ ਫੁੱਲ ਇਕੱਤਰ ਕਰਾਂਗੇ, ਉਹ ਸਾਰੀ ਬੜੇ ਹਿਸਾਬ ਕਿਤਾਬ ਦੇ ਨਾਲ, ਸੁਚੱਜੇ ਢੰਗ ਦੇ ਨਾਲ ਆਪਾਂ ਸਾਰੇ ਰਲ ਮਿਲ ਕੇ ਇਹਨੂੰ ਉੱਚਾ ਕਰਕੇ ਜੋ ਗਵਰਨਮੈਂਟ ਵੱਲੋਂ ਆਪਾਂ ਨੂੰ ਗ੍ਰਾਂਟ ਦਿੱਤੀ ਗਈ ਹੈ, ਉਹਨੂੰ ਸਹੀ ਢੰਗ ਦੇ ਨਾਲ ਲਾ ਸਕੀਏ, ਤਾਂ ਜੋ ਆਪਣੇ ਆਉਣ ਵਾਲੇ ਨਗਰ ਦੇ ਭਵਿੱਖ ਨੂੰ ਉਜਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।